ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਲੁਧਿਆਣਾ ਵਿਖੇ ਜੈ ਸ਼੍ਰੀ ਰਾਮ ਛਪੇ ਸਵੈਟਰ ਤਿਆਰ ਕੀਤੇ ਜਾ ਰਹੇ ਹਨ। ਭਾਰਤੀ ਜਨਤਾ ਪਾਰਟੀ ਦੇ ਪ੍ਰਵਕਤਾ ਸ਼੍ਰੀ ਗੁਰਦੀਪ ਸਿੰਘ ਗੋਸ਼ਾ ਵੱਲੋਂ ਆਏ ਸਵੈਟਰ ਲੋਕਾਂ ਦੇ ਵਿੱਚ ਵੰਡੇ ਜਾਣਗੇ ਅਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਮੰਦਿਰ ਉਦਘਾਟਨ ਬਾਰੇ ਲੋਕਾਂ ਨੂੰ ਦੱਸਿਆ ਗਿਆ ਜਾਵੇਗਾ। ਲੁਧਿਆਣਾ ਤੋਂ ਸੁਨੀਲ ਸ਼ਰਮਾ ਦੀ ਰਿਪੋਰਟ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਮਦਾਨ ਸਾਹਿਬ ਜਿਹੜੇ ਰਾਮ ਭਗਤ ਹੈ, ਰਾਮ ਜੀ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਉਹ ਸਵੈਟਰਾਂ ਬਣਾ ਰਿਹਾ ਹੈ, ਕਿਉਂਕਿ ਸਾਡਾ 494 ਸਾਲ ਬਾਅਦ ਰਾਮ ਲੱਲਾ ਜੀ ਆਪਣੇ ਮੰਦਿਰ 'ਚ ਬਿਰਾਜਮਾਨ ਹੋਣਗੇ। ਜਿੱਥੇ ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ, ਉੱਥੇ ਅਦਾਲਤ ਦਾ ਧੰਨਵਾਦ ਕਰਦਾ, ਉੱਥੇ ਨਰਿੰਦਰ ਮੋਦੀ ਜੀ ਮਾਨਯ, ਉਹਨਾਂ ਦਾ ਵੀ ਧੰਨਵਾਦ ਕਰਦਾ, ਦੇਸ਼ ਦੇ ਪ੍ਰਧਾਨ ਮੰਤਰੀ ਹੈ ਜਿਹੜੇ ਬਹੁਤ ਵੱਡਾ, ਕਿਉਂਕਿ ਵਿਰੋਧੀ ਵਾਰ-ਵਾਰ ਕਹਿੰਦੇ ਸੀ ਕਿ ਰਾਮ ਮੰਦਿਰ ਦੀ ਤਰੀਕ ਨਹੀਂ ਦੱਸਦੇ, ਹੁਣ ਤਾਂ ਤਰੀਕ ਵੀ ਆ ਗਈ। ਅੱਜ ਤੋਂ 400-500 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਸੀਗਾ, ਤੇ ਮੈਂ ਸਮਝਦਾ ਕਿ ਜਿਹਨੂੰ ਜਾਬਰ ਕਿਹਾ ਹੋਵੇ ਤੇ ਸਾਨੂੰ ਵੀ ਉਹ ਜਾਬਰ ਦੀਆਂ ਚੀਜ਼ਾਂ, ਨਿਸ਼ਾਨੀਆਂ ਨਹੀਂ ਰੱਖਣੀਆਂ ਚਾਹੀਦੀਆਂ। ਅਸੀਂ ਆਪਣੇ ਦੇਸ਼ ਦੀ ਆਪਣੀ ਸੰਸਕ੍ਰਿਤੀ, ਕਿਉਂਕਿ ਉਹਨੇ ਤਹਿਸ ਨਹਿਸ ਕੀਤਾ ਸੀ, ਉਸ ਦੇਸ਼ ਦੀ ਸੰਸਕ੍ਰਿਤੀ, ਸੱਭਿਆਚਾਰ ਨੂੰ ਬਚਾਉਣ ਵਾਸਤੇ ਬਹੁਤ ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ ਤੇ ਸਾਨੂੰ ਵੀ ਉਹ ਕੰਮ ਕਰਨੇ ਚਾਹੀਦੇ। ਤੇ ਮਦਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਵੈਟਰ ਦਿੱਤੇ। ਅਸੀਂ ਆਪਣੀ ਸਮਰੱਥਾ ਦੇ ਅਨੁਸਾਰ ਇਹ ਸਵੈਟਰਾਂ ਲੋਕਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰਾਂਗੇ, ਜਿੰਨੀ ਸਾਡੀ ਸਮਰੱਥਾ ਹੈ। ਤੇ ਪ੍ਰਮਾਤਮਾ ਕਰੇ ਸਾਰਿਆਂ ਨੂੰ ਰਾਮ ਜੀ ਦੀ ਕਿਰਪਾ ਬਣੀ ਰਹੇ, ਗੁਰੂ ਨਾਨਕ ਸਾਹਿਬ ਦੀ ਕਿਰਪਾ ਬਣੀ ਰਹੇ, ਉਸ ਪ੍ਰਮਾਤਮਾ ਸਾਰਿਆਂ ਦੇ ਘਰ 'ਚ ਖੁਸ਼ੀਆਂ ਬਖਸ਼ੇ।